ਪੰਜਾਬ ਦੇ ਅੰਦਰ ਜੇ ਟੈਕਸਸ ਦੀ ਗੱਲ ਕਰੀਏ ਤੇਰੀਆਂ ਸਰਕਾਰਾਂ ਟੈਕਸ ਲਾਉਂਦੀਆਂ ਨੇ ਤੇ ਰੈਵਨਿਊ ਕਲੈਕਸ਼ਨ ਕਰਦੀਆਂ ਨੇ ਜੇ ਉਹਦੀ ਗੱਲ ਕਰੀਏ ਜੀਐਸਟੀ ਆਉਣ ਤੋਂ ਬਾਅਦ 2017 ਦੇ ਅੰਦਰ ਜੀਐਸਟੀ ਰਜਿਮ ਜਿਹੜਾ 1 ਨੇਸ਼ਨ 1 ਟੈਕਸ ਦਾ ਕਨਸੈਪਟ ਪੂਰੇ ਦੇਸ਼ 'ਚ ਲਾਗੂ ਹੁੰਦਾ ਪੰਜਾਬ ਵੀ ਇਸ ਦਾ ਹਿੱਸਾ ਬਣਿਆ ਔਰ GST ਤੋਂ ਬਾਅਦ ਜੇਕਰ ਦੂਜਾ ਰੈਵਨਿਊ ਦਾ ਸਾਧਨ ਆ ਜੇਕਰ ਦੂਜਾ ਰੈਵਨਿਊ ਦਾ ਰਿਸੋਰਸ ਆ ਤਾਂ ਮੈਂ ਸੰਬੰਧ ਹੋਰੇਕ ਸੂਬੇ ਦੀ ਇੱਕ ਸਾਂਝੀ ਪਾਲਿਸੀ ਹੈ ਹਰੇਕ ਸੂਬੇ ਦਾ ਸ਼ਰਾਬ ਦਾ ਕਾਰੋਬਾਰ ਆ ਪੂਰੇ ਦੇਸ਼ ਦੇ ਅੰਦਰ ਇੱਕ ਅਦਾ ਸਟੇਟ ਨੂੰ ਛੱਡ ਕੇ ਇਹਵੇਂ 29 ਸਟੇਟਾਂ ਦੀ ਗੱਲ ਕਰਾਂ ਸਰਨਾ ਚ ਇੱਕ ਅਡੇ ਸਟੇਟ ਨੂੰ ਛੱਡ ਕੇ ਸਾਰੇ ਸੂਬੇ ਸਾਰੇ ਸਟੇਟ ਜਿਹੜੇ ਨੇ ਉਹ ਆਪਣੀ ਆਪਣੀ ਐਨੂਅਲ ਯਾਨੀ ਕਿ ਸਾਲਾਨਾ ਐਕਸਾਈਜ਼ ਪਾਲਿਸੀ ਬਣਾਉਂਦੇ ਨੇ ਕਿ ਹਰੇਕ ਸਾਲ ਐਕਸਾਈਜ਼ ਦੀਆਂ ਪਾਲਸੀਆਂ ਬਣਦੀਆਂ ਨੇ ਕਿਆਂ ਪਰ ਆਪਣਾ ਆਪਣਾ ਰੈਵਨਿਊ ਜਿਹੜਾ ਉਸ ਐਕਸਾਈਜ਼ ਪਾਲਿਸੀ ਦੇ ਰਾਹੀਂ ਕਲੈਕਟ ਕਰ ਦਿਆ ਨੇ ਇਕੱਠਾ ਕਰ ਦਿਆ ਨੇ ਕਈ ਸੂਬਿਆਂ ਦੇ ਅੰਦਰ 10000 ਕੋੜਾ ਕਿਤੇ 30000 ਰੁਪਏ ਕਿਤੇ 15 ਵੀ ਆ ਉਹ ਅਲੱਗ-ਅਲੱਗ ਪੌਸੀਆਂ ਦੇ ਨਿਰਭਰ ਕਰਦਾ ਹੈਗਾ ਔਰ ਲੋਕਾਂ ਦੇ ਟੇਸਟ ਤੇ ਨਿਰਭਰ ਕਰਦਾ ਹੈਗਾ ਕਿ ਲੋਕ ਕਿਸ ਤਰ੍ਹਾਂ ਦਾ ਟੇਸਟ ਰੱਖਦੇ ਕਿਸੇ ਸੂਬੇ ਦੇ ਅੰਦਰ ਬੀਅਰ ਦੀ ਕੰਜ਼ੰਪਸ਼ਨ ਜ਼ਿਆਦਾ ਹੈਗੀ ਕਿਸੇ ਸੂਬੇ ਦੇ ਅੰਦਰ ਦੇਸੀ ਸ਼ਰਾਬ ਜਿਹਨੂੰ ਆਪਾਂ ਕਹਿੰਦੇ ਆ ਉਹਦੀ ਜ਼ਿਆਦਾ ਹੈਗੀ ਕਿਸੇ ਦੇ ਅੰਦਰ ਇੰਗਲਿਸ਼ ਦੀ ਜ਼ਿਆਦਾ ਹੈਗੀ ਜਿਹਨੂੰ ਅੰਗਰੇਜ਼ੀ ਸ਼ਰਾਬ ਕਹਿੰਦੇ ਨੇ ਉਹਦੀ ਜ਼ਿਆਦਾ ਹੈਗੀ ਸੋ ਵੱਖ-ਵੱਖ ਸੂਬਿਆਂ ਦੇ ਟੈਸਟ ਦੇ ਮੁਤਾਬਕ ਉਹਨਾਂ ਦੀਆਂ ਪਾਲিসੀਆਂ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ ਬਣਾਉਂਦੀਆਂ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ ਦੇ ਸਿਆਸੀ ਸੀਨ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਜੇ ਇਤਿਹਾਸਕ ਤੌਰ ਤੇ ਦੇਖਿਆ ਜਾਵੇ ਤਾਂ ਸਾਡੇ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸਰਕਾਰ ਬਣਨ ਤੋਂ ਪਹਿਲਾਂ ਗੱਲ ਕਰ ਲਈਏ ਪੰਜਾਬ 'ਚ ਯਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ। ਯਾ ਉਸ ਤੋਂ ਪਹਿਲਾਂ ਕਈ ਜਗ੍ਹਾ ਤੇ ਸ਼੍ਰੋਮਣੀ ਅਕਾਲੀ ਦਲ ਕਮਿਊਨਿਸਟ ਪਾਰਟੀਆਂ ਦਾ ਵੀ ਰਾਜ ਰਿਹਾ। ਜਾਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ। ਜੇ 70 ਸਾਲ ਦਾ ਲੇਖਾ ਜੋਖਾ ਕਰਨਾ ਹੋਵੇ ਤਾਂ ਜ਼ਿਆਦਾਤਰ ਇਹਨਾਂ ਦੋਨਾਂ ਪਾਰਟੀਆਂ ਦਾ ਪੰਜਾਬ ਤੇ ਰਾਜ ਰਿਹਾ ਇੱਕ ਪਾਸੇ 5 ਸਾਲ ਲਈ ਅਕਾਲੀ ਦਲ ਆਉਂਦਾ ਸੀ ਅਕਾਲੀ ਦਲ ਭਾਜੀਪੀ ਆਉਂਦੀ ਸੀ ਔਰ ਦੂਜੇ ਪਾਸੇ ਲੋਕ ਜਦੋਂ ਤੋਂ ਖਫਾ ਹੋ ਜਾਂਦੇ ਸੀ ਤਾਂ ਕਾਂਗਰਸ ਪਾਰਟੀ ਆਉਂਦੀ ਸੀ ਪੰਜਾਬ ਦੇ ਅੰਦਰ ਇਹ ਸਿਆਸੀ ਚੱਕਰ ਵੀ ਉਹ ਜਿਹੜਾ ਪਹਿਲੀ ਵਾਰ ਤੀਜੀ ਤਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਖਤਮ ਹੋਇਆ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ 2017 ਚ ਇਲੈਕਸ਼ਨ ਲੜੀ ਔਰ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਹਿਲਾ ਵਿਪੱਖਸ਼ ਦੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਦਿੱਤੀ ਆਮ ਆਦਮੀ ਪਾਰਟੀ ਨੇ 2017 ਚ ਡੈਬਿਊ ਕਰਦੇ ਹੋਏ ਫਸਟ ਇਲੈਕਸ਼ਨ ਲੜਦੇ ਹੋਏ ਫਸਟ ਵਿਧਾਨ ਸਭਾ ਦੀ ਇਲੈਕਸ਼ਨ ਲੜਦੇ ਹੋਏ ਪੰਜਾਬ ਦੀ ਵਿਧਾਨ ਸਭਾ ਚ ਆਪੋਜੀਸ਼ਨ ਦਾ ਰੋਲ ਲਭਾਇਆ 5 ਸਾਲ ਆਮ ਆਦਮੀ ਪਾਰਟੀ ਦੇ ਬਖੂਬੀ ਰੋਲ ਲਵਾਇਆ ਔਰ 5 ਸਾਲਾਂ ਬਾਅਦ ਜਦੋਂ 2022 ਚ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਇੱਕ ਪਾਰੀ ਬਹੁਮਤ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ ਦਿੱਤਾ ਔਰ 117 ਚ 92 ਸੀਟਾਂ ਆਮ ਆਦਮੀ ਪਾਰਟੀ ਦੇ ਸਿਆਜਾਂ ਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਮਾਨਜੁਗ ਮੁੱਖ ਮੰਤਰੀ ਦਿਸਾਂਚ ਕੁਰਤਬਾਦ ਪੰਜਾਬ ਦੇ ਅੰਦਰ ਨਵੀਆਂ ਪਾਲਿਸੀਆਂ ਆਈਆਂ ਨਮਾ ਇੱਕ ਸਿਸਟਮ ਨੂੰ ਬਦਲਿਆ ਗਿਆ ਇੱਕ ਬਦਲਾਅ ਦਾ ਸਿਸਟਮ ਆਇਆ ਔਰ ਪਹਿਲੀ ਵਾਰ 2022 ਚ ਪੰਜਾਬ ਦੇ ਅੰਦਰ ਅਸੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹਦੀ ਨਵੀਂ ਐਕਸਾਈਜ਼ ਪਾਲਿਸੀ ਦੀ ਰਚਨਾ ਕੀਤੀ ਮੈਂ ਥੋੜਾ ਪਿਛੋਕੜ ਜਾਊਂਗਾ 2022 ਚ ਤੇ ਬਾਅਦ ਦੇ ਵਿੱਚ ਆਉਣੇ ਆ ਪਹਿਲਾਂ ਥੋੜਾ ਪਿੱਛੇ ਚਲੇ ਜਾਈਏ ਜੇ ਕਤਤ ਸਾਹਿਬ ਦੀ ਪਹਿਲੀ ਸਰਕਾਰ ਦੀ ਗੱਲ ਕਰੀਏ ਜਿਹੜੀ 2002 ਚ ਬਣੀ ਸੀ ਔਰ 2007 ਦੇ ਵਿੱਚ ਉਹਨੇ ਆਪਣਾ 5 ਸਾਲ ਦਾ ਕਾਰਜਕਾਲ ਪੂਰਾ ਕੀਤਾ ਤਾਂ ਉਹਦੇ ਅੰਦਰ ਜਦੋਂ ਬਣੀ ਸੀ ਰੈਵਨਿਊ 1468 ਕਰੋੜ ਦਾ ਸੀਗਾ ਜਦੋਂ ਉਹਨੇ ਆਪਣਾ ਕਾਰਜਕਾਲ ਪੂਰਾ ਕੀਤਾ ਤਾਂ ਘਟ ਕੇ 1363 ਕਰੋੜ ਦਾ ਰਹਿ ਗਿਆ ਯਾਨੀ ਕਿ 6. 9 ਲਗਭਗ 7% ਜਿਹੜਾ ਘਾਟੇ ਦੇ ਨਾਲ ਉਹਨਾਂ ਦੇ ਸਮੇਂ ਐਕਸਾਈਜ਼ ਪਾਲਿਸੀ ਹੈ। ਯਾਨੀ ਕਿ ਕਾਂਗਰਸ ਦੇ ਪਹਿਲੇ ਰਾਜ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਹੋਈ। ਕੋਈ ਐਕਸਾਈਜ਼ ਪਾਲਿਸੀ ਦੇ ਅੰਦਰ ਐਕਸਾਈਜ਼ ਤੋਂ ਰੈਵਨੂ ਦੀ ਜਿਹੜੀ ਆ ਪ੍ਰੋਗਰੈਸ ਨਹੀਂ ਹੋਈ ਬਲਕਿ ਘਟਾ ਪਿਆ। ਇਸੇ ਤਰੀਕੇ ਉਸ ਤੋਂ ਬਾਅਦ 2007 ਤੋਂ ਲੈ ਕੇ 17 ਤੱਕ ਦੋ ਲਗਾਤਾਰ ਦੋ ਬਾਰ ਅਕਾਲੀ ਦਲ ਦੀ ਗਵਰਨਮੈਂਟ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਰਹੀ ਜਿਹਦੇ ਅੰਦਰ ਥੋੜੀ ਗਰੋਥ ਹੋਈ ਪਰ ਲੇਕਿਨ ਜਦੋਂ ਜਾਣ ਲੱਗੇ 16 17 ਚ ਉਹਨਾਂ ਨੇ ਪਾਲਿਸੀ ਬਣਾਈ ਉਹਦਾ ਸਭ ਤੋਂ ਵੱਡਾ ਇਹ ਹੋਇਆ ਕਿ 2015 16 ਦੇ ਅੰਦਰ 4796 ਕਰੋੜ ਦਾ ਰੈਵਨਿਊ ਆ 2015 16 ਦੇ ਅੰਦਰ 4796 ਕਰੋੜ ਦਾ ਰੈਵਨਿਊ ਆ ਔਰ 2016-17 ਚ ਘਟ ਕੇ 4400 ਕਰੋੜ ਦਾ ਰੈਵਨਿਊ ਰਹਿ ਜਾਂਦਾ ਲਗਭਗ 400 ਕਰੋੜ ਰੁਪਇਆ 2016-17 ਦਾ ਬਿਲਕੁਲ ਨੇੜੇ ਆ 400 ਕਰੋੜ ਰੁਪਇਆ ਰੈਵਨਿਊ ਜਿਹੜਾ ਉਹ ਕਾਲੀਦਰ ਬੀਜੇਪੀ ਦੀ ਸਰਕਾਰ ਦੇ ਅੰਦਰ ਘਟ ਗਿਆ ਔਰ ਜਿਹੜੀ ਪਾਲਿਸੀ ਬਣਾਈ ਸੀ ਲਾਈਸੈਂਸ ਦੇਣ ਦੀ ਆਪਣੇ ਚਹੇਤਿਆਂ ਨੂੰ ਅਕਾਲੀ ਦਲ ਬੀਜੇਪੀ ਦੇ ਸਮੇਂ ਉਹ ਪਾਲਸੀ ਫੇਲ ਹੋ ਗਈ ਅਕਾਲੀ ਦਲ ਦੀ ਰਜਿਮ ਦੇ ਸਮੇਂ ਪਾਲਸੀ ਜਿਹੜੀ ਸੀ ਉਹ ਫੇਲ ਹੋਈ ਔਰ 400 ਕਰੋੜ ਰੁਪਏ ਦਾ ਘਾਟਾ ਸਟੇਟ ਦੇ ਸਟ੍ਰਕਚਰ ਨੂੰ ਪਿਆ ਸਟੇਟ ਦੇ ਖਜ਼ਾਨੇ ਨੂੰ ਪਿਆ ਸਟੇਟ ਦੇ ਲੋਕਾਂ ਨੂੰ ਪਿਆ ਅੱਜ ਵੀ ਉਹ ਬਕਾਏ ਜਿਹੜੇ ਨੇ 400 ਕਰੋੜ ਰੁਪਏ ਦੇ ਉਹ ਕਾਲੀ ਦਲਬੇੜੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਲਵਲ ਲੈਏ ਸੀ ਜਾਂ ਠੇਕੇ ਲੈਏ ਸੀ ਜਾਂ ਕੰਟਰੈਕਟਰ ਸੀ ਉਹਨਾਂ 'ਵਾਲ ਸਰਕਾਰ ਦੇ ਬਕਾਏ ਖੜੇ ਨੇ ਕਿਉਂਕਿ ਕਈ ਵਾਰ ਹੁੰਦਾ ਤੁਹਾਨੂੰ ਵੀ ਕਈ ਸੱਜਣ ਮਿਲਦੇ ਰਹਿੰਦੇ ਨੇ ਕਿ ਮੈਂ ਤੁਹਾਡੀ ਇਨਫੋਰਮੇਸ਼ਨ ਲਈ ਜਾਣਕਾਰੀ ਦੇ ਰਿਹਾ ਤੁਹਾਨੂੰ ਵੀ ਕਈ ਕਾਲੀ ਦਲ ਦੇ ਸੱਜਣ ਮਿਲਦੇ ਰਹਿੰਦੇ ਨੇ ਕਿ ਉਹ ਕੋਈ ਨਾ ਕੋਈ ਸਵਾਲ ਖੜਾ ਕਰਦੇ ਨੇ ਕਿ ਇਹ ਮੈਂ ਬਿਲਕੁਲ ਤੁਹਾਨੂੰ ਅੱਜ ਤੱਥ ਪੇਸ਼ ਕਰ ਰਿਹਾ ਪੂਰਾ ਕੱਲਾ ਕੱਲਾ ਇਹਦੇ ਅੰਦਰ ਵੇਰਵਾਗਾ ਤੁਹਾਡੇ ਚ ਕੋਈ ਸੱਜਣ ਆ ਕੇ ਪਾਕਿਤ ਲੈਣ ਦੇ ਚਾਹਵਾਨ ਹੁੰਦੇ ਨੇ ਮੈਂ ਉਹਨਾਂ ਦਾ ਦਾਦਾ ਕਿ ਬਿਲਕੁਲ ਸੇਮ ਆ ਜਦੋਂ ਮਰਜ਼ੀ ਕਢਾ ਲਿਓ 400 ਕਰੋੜ ਰੁਪਏ ਕਈ ਵਾਰ ਦੇਖਿਆ ਤੁਸੀਂ ਤੁਹਾਡੇ ਸਾਹਮਣੇ ਆ ਕੇ ਬੋਲਦੇ ਲੈ ਕੇ ਜੀ ਨਹੀਂ ਜੀ ਐਕਸੈਸ ਚਾਹ ਹੋ ਗਿਆ ਐਕਸੈਸ ਚਾਹ ਹੋ ਗਿਆ ਮੈਂ ਤਾਂ ਥੋੜਾ ਜੱਜ ਪਛੋਕਰ ਚਾਰਿਆ ਸੋ 400 ਕਰੋੜ ਰੁਪਏ ਦਾ ਘਾਟਾ ਪਿਆ ਔਰ ਇਸੇ ਤਰੀਕੇ ਜਦੋਂ ਕਾਂਗਰਸ ਪਾਰਟੀ ਦੀ 17 ਤੋਂ ਲੈ ਕੇ 22 ਤੱਕ ਸਰਕਾਰ ਰਹੀ ਤਾਂ ਉਹਦੇ ਅੰਦਰ 5100 ਕਰੋੜ ਤੋਂ bizness ਸ਼ੁਰੂ ਹੋ ਕੇ ਔਰ ਲਗਭਗ 1200 ਕਰੋੜ ਦਿੱਤੇ ਉਹ ਜਿਹੜਾ bizness ਸੀ ਰੁਕ ਗਿਆ ਪਹਿਲੇ 3 ਸਾਲ ਲਗਾਤਾਰ ਕੋਈ ਗ੍ਰੋਥ ਨਹੀਂ 17 18 18 19 19 20 ਲਗਾਤਾਰ 5100 ਕਰੋੜ ਤੇ ਜਿਹੜਾ bizness ਉਹ ਸਿੰਮਦਾ ਰਿਹਾ ਬਲਕੇ ਘਟਦਾ ਰਿਹਾ ਵਧਣ ਦੀ ਬਜਾਏ ਸੋ ਉਹਦੇ ਅੰਦਰ ਵੀ ਕੋਈ ਵੱਡੀ ਗ੍ਰੋਥ ਜਿਹੜੀ ਆ ਉਹ ਦੇਖਣ ਨੂੰ ਮਿਲੀ ਨਹੀਂ ਨੇਮਲੀ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 2022 ਚ ਗਠਨ ਹੁੰਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ 2022 ਚ ਮਾਰਚ 2022 ਆਪਣਾ ਉਹਦਾ ਸੰਭਾਲਿਆ ਔਰ ਮੈਂ ਬਤੌਰ ਐਕਸਾਈਜ਼ ਮਿਨਿਸਟਰ 2022 ਆਪਣਾ ਉਹਦਾ ਸੰਭਾਲਿਆ ਸੋ ਮਾਰਚ 2022 ਤੋਂ ਪੰਜਾਬ ਦੇ ਅੰਦਰ ਨਵੀਂ ਅਕਸਾਈਡ ਦੀ ਪਾਲਿਸੀ ਦਾ ਗਠਨ ਹੋਇਆ ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਸਮੇਂ 1200 ਕਰੋੜ ਤੇ ਖੜਾ ਸੀ ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਅੰਦਰ 1200 ਕਰੋੜ ਰੁਪਏ ਤੇ ਖੜਾ ਸੀ ਉਹ ਰੈਵਨਿਊ 2022-23 ਦੀ ਪਾਲਿਸੀ 2022-23 ਦੀ ਪਾਲਿਸੀ ਉਹ 8428 ਕਰੋੜ ਰੁਪਏ ਨੂੰ ਪਾਰ ਕਰ ਗਿਆ। ਉਹ ਰੈਵਨਿਊ ਪਹਿਲੇ ਸਾਲ 200 ਕਰੋੜ ਤੋਂ ਸ਼ੁਰੂ ਹੋ ਕੇ 8428 ਕਰੋੜ ਨੂੰ ਪਾਰ ਕਰ ਗਿਆ। ਔਰ ਨੈਕਸਟ ਈਅਰ 23 24 23 24 23 24 8428 ਕਰੋੜ ਤੋਂ ਸ਼ੁਰੂ ਹੋ ਕੇ ਉਹ 9200 35 9235 ਕਰੋੜ ਨੂੰ ਪਾਰ ਕਰ ਗਿਆ আর ਜਦੋਂ 24 25 ਆਇਆ 87 ਉਹ 9563 ਕਿਉਂਕਿ ਅਜੇ ਲਾਸਟ ਕਿਸ਼ ਜਿਹੜੀ ਆ ਉਹ ਆਣੀ ਬਾਕੀ ਆ ਮੈਂ ਤਾਂ ਤੁਹਾਨੂੰ ਰੀਅਲ ਫੈਕਟ ਦੱਸਦੇ ਹਾਂਗਾ 9563 ਪਰ ਲੇਕਿਨ ਸਾਡਾ ਜਿਹੜਾ ਐਕਸਪੈਕਟਿਡ ਆ ਯਾਨੀ 31 ਮਾਰਚ ਨੂੰ ਜਦੋਂ ਪ੍ਰੈਜ਼ੀਡੈਂਟ ਈਅਰ ਦੀ ਇਸ ਈਅਰ ਦੀ ਪਾਲਸੀ ਦਾ ਐਂਧ ਹੋਣਾ ਉਸ ਦਿਨ ਸਾਨੂੰ 10000 200 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਮਿਲ ਲਾਗਾ ਅਸੀਂ ਟਾਰਗੇਟ ਕਿੰਨਾ ਕੀਤਾ ਸੀਗਾ 2024-25 ਚ ਟਾਰਗੇਟ ਕੀਤਾ ਸੀ 10145 10145 ਟਾਰਗੇਟ ਕੀਤਾ ਸੀ ਔਰ ਸਾਨੂੰ ਐਕਸਪੈਕਟੇਸ਼ਨ ਜਿਹੜੀ ਆ ਉਹ 10200 ਰੁਪਏ ਦੀ ਆ ਯਾਨੀ ਕਿ ਅਸੀਂ ਜੋ ਟਾਰਗੇਟ ਫੈਕਸ ਕੀਤਾ ਸੀ ਉਹਦੇ ਨਾਲੋਂ ਵੀ ਲਗਭਗ 65 ਸੀਆਰ ਜਿਹੜਾ ਉਹ ਅਸੀਂ ਐਕਸਟਰਾ ਪੰਜਾਬ ਦੇ ਖਜ਼ਾਨੇ ਚ ਪੈਸੇ ਲੈ ਕੇ ਆਵਾਂਗੇ ਹੁਣ ਜਿਹੜਾ ਆਪਾਂ ਅੱਜ ਦੇ ਕਰੰਟ ਈਅਰ ਤੇ ਆ ਜੀ ਇਹ ਸਾਲ 2025 26 ਦੀ ਜਿਹੜੀ ਅਸੀਂ ਪਾਲਿਸੀ ਫਰੇਮ ਕੀਤੀ ਆ ਜਿਹੜੀ ਪਾਲਿਸੀ ਅਸੀਂ ਫਰਵਰੀ ਦੇ ਐਂਡ ਤਿਆਰ ਕੀਤੀ ਸੀਗੀ ਔਰ ਫਰਵਰੀ ਦੇ ਅੰਦਰ ਉਸ ਪਾਲਿਸੀ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਹੋਈ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ ਔਰ ਇਸ ਪਾਲਿਸੀ ਦੇ ਅੰਦਰ ਅਸੀਂ ਆਪ ਦਾ ਰੈਵਨਿਊ ਜਿਹੜਾ ਸੀ ਫਿਕਸ ਕੀਤਾ ਕਿ 11000 20 11000 20 ਕਰੋੜ ਰੁਪਏ ਜਿਹੜੇ ਅਸੀਂ ਇਸ ਸਾਲ ਦੇ ਜਿਹੜਾ ਸਾਲ 1 April ਤੋਂ ਸ਼ੁਰੂ ਹੋਣਾਗਾ ਉਹ ਸਾਲ ਦੇ ਅੰਦਰ ਅਸੀਂ 11000 20 ਕਰੋੜ ਰੁਪਏ ਦਾ ਟਾਰਗੇਟ ਜਿਹੜਾ ਉਹ ਫਿਕਸ ਕੀਤਾਗਾ 11000 20 ਇਹ ਪਤਾ ਟਾਰਗੇਟ ਫਿਕਸ ਹੋਇਆ ਔਰ ਪਹਿਲੀ ਜਿਹੜੀ ਆਕਸ਼ਨ ਹੋਈ ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਪੜਾਇਆ ਗਿਆ ਔਰ 207 207 ਜਿਹੜੇ ਟੇਲ ਦੇ ਲਿਖ ਕੇ ਗਰੁੱਪ ਬਣਾਏ ਗਏ ਪੰਜਾਬ ਦੇ ਅੰਦਰ 207 ਰਿਟੇਲ ਲਿਖ ਕੇ ਗਰੁੱਪ ਜਿਹੜੇ ਗਰੁੱਪ ਜਿਹੜੇ ਬਣਾਏ ਗਏ ਤੇ ਜਿਨ੍ਹਾਂ ਵਿੱਚੋਂ ਮੈਂ ਬੜੇ ਮਾਣ ਦੇ ਨਾਲ ਬੜੀ ਖੁਸ਼ੀ ਨਾਲ ਦੱਸ ਰਿਹਾ ਕਿ ਜਿਨ੍ਹਾਂ ਵਿੱਚੋਂ 179 ਯਾਨੀ ਕਿ 179 ਗਰੁੱਪ ਜਿਹੜੇ ਨੇਗੇ ਉਹ ਹੁਣ ਤੱਕ ਡਿਸਪੋਜ਼ ਆਫ ਹੋ ਗਏ ਹੁਣ ਤੱਕ ਉਹ ਸੇਲ ਹੋ ਗਏ ਇਹ ਬਹੁਤ ਵੱਡਾ ਸਕਸੈਸਫੁਲ ਰੇਟ ਆ ਕਿ ਤੁਹਾਡੀ ਪਹਿਲੀ ਆਕਸ਼ਨ ਦੇ ਅੰਦਰ ਹੀ ਤੁਹਾਡਾ 87% ਮਾਲ ਜਿਹੜਾ ਉਹ ਵਿਕ ਜਾਵੇ 87% ਗਰੁੱਪ ਜਿਹੜੇ ਨੇ ਉਹ ਤੁਹਾਡੇ ਵਿਕ ਜਾਣ ਪਰ ਮੈਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਇਸ ਗੱਲ ਦੀ ਆ ਕਿ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾ ਸੀ ਜਿਹੜਾ ਰੈਵਨਿਊ ਫਿਕਸ ਕੀਤਾ ਸੀਗਾ ਜਿਹੜਾ ਗਰੁੱਪ ਤੋਂ ਆਉਣਾ ਸੀ 78110 ਯਾਨੀ ਕਿ 179 ਦੀ ਗੱਲ ਕਰ ਰਿਹਾ ਮੈਂ 207 ਦੀ ਨਹੀਂ ਗੱਲ ਕਰ ਰਿਹਾ ਕਿਉਂਕਿ 207 ਦੇ ਤੋਂ ਆਉਣਗੇ ਮੈਂ ਫਿਰ ਦੱਸੂਗਾ 179 ਗਰੁੱਪਾਂ ਦਾ ਜਿਹੜਾ ਰੈਵਨਿਊ ਆਉਣਾ ਸੀ ਜੋ ਅਸੀਂ ਮੁੱਲ ਲਰਦਾਅਤ ਕੀਤਾ ਉਹ 78110 ਕਰੋੜ ਰੁਪਏ 7810 ਕਰੋੜ ਰੁਪਏ ਪਰ ਮੈਨੂੰ ਬੜੀ ਖੁਸ਼ੀ ਆ ਕਿ ਅਸੀਂ ਅੱਜ ਬਹੁਤ ਹੀ ਸਕਸੈਸਫੁਲ ਤਰੀਕੇ ਦੇ ਨਾਲ ਸਾਡੇ ਅਫਸਰ ਸਹਿਬਾਨ ਦੀ ਕਾਰਗੁਜ਼ਾਰੀ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਇਮਾਨਦਾਰੀ ਨੇਕ ਨੀਤੀ ਜਿਸ ਬਦਲਾਅ ਦੇ ਲਈ ਜਿਸ ਸਿਸਟਮ ਨੂੰ ਬਦਲਣ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਚੁਣੀ ਅੱਜ ਉਹਦੇ ਵਿੱਚ 7810 ਕਰੋੜ ਰੁਪਏ ਨਹੀਂ रिजर्व प्राइस नहीं आज अजो अंदर छियासी सौ अस्सी छियासी सौ अस्सी करोड़ रुपए जोड़े है सेल हो यानी कि अभी अठ सौ तो उपर जो सा रिजर्व प्राइस सीगा। जो पंजाब सरकार का सरदार भगवंत सिंह मान सरकार का इस नवी एक्साइज पॉलिसी रिजर्व प्राइस सीगा। ਉਦੇ ਤੋਂ 800 ਕਰੋੜ ਰੁਪਏ ਤੋਂ ਉੱਪਰ ਦਾ ਰੈਵਨਿਊ ਸਰਕਾਰ ਨੂੰ ਮਿਲੇਗਾ ਤੇ ਬਹੁਤ ਵੱਡੀ ਇਸ ਪਾਲਿਸੀ ਦੀ ਕਾਮਯਾਬੀ ਆ ਔਰ ਜੇ ਦੇਖਿਆ ਜਾਵੇ ਹੁਣ ਤੱਕ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਯਾ ਕਾਂਗਰਸ ਪਾਰਟੀ ਦੀ ਸਰਕਾਰ ਦਾ ਡਿਫਰੈਂਸ ਦੇਖਿਆ ਜਾਵੇ ਤਾਂ ਹੁਣ ਤੱਕ ਇਹਨਾਂ ਤਿੰਨਾਂ ਸਾਲਾਂ ਚ 88 88% ਦਾ ਰੇਵਨਿਊ ਤੇ ਵਾਧਾ ਹੋਇਆ 88% ਜਿਹੜਾ ਇਨਕਰੀਜ਼ ਜਿਹੜੀ ਆ ਉਹ ਸਾਨੂੰ ਐਕਸਾਈਜ਼ ਪਾਲਿਸੀ ਦੇ ਰਾਹੀਂ ਆਈ ਆ ਕਿਉਂਕਿ ਪੁਰਾਣੀਆਂ ਸਰਕਾਰਾਂ ਇੱਕ ਪੈਰਲਲ ਸਿਸਟਮ ਚਲਾਉਂਦੀਆਂ ਸੀਗੀਆਂ ਇੱਕ ਰੈਵਨਿਊ ਦਾ ਸਿਸਟਮ ਸਟੇਟ ਦਾ ਹੁੰਦਾ ਸੀ ਇੱਕ ਐਕਸਾਈਜ਼ ਪਾਲਿਸੀ ਦਾ ਸਿਸਟਮ ਆਉਂਦਾ ਸੀ ਇੱਕ ਐਕਸਾਈਜ਼ ਪਾਲਿਸੀ ਤੋਂ ਪੈਸੇ ਆਉਂਦੇ ਸੀ ਇੱਕ ਉਹ ਆਪਣਾ ਸ਼ਰਾਬ ਦਾ ਮਾਫੀਆ ਚਲਾਉਂਦੇ ਸੀ ਕਿਉਂਕਿ ਮਾਫੀਆ ਸ਼ਬਦ ਪੰਜਾਬ ਦੇ ਅੰਦਰ ਉਦੋਂ ਪੈਦਾ ਹੋਇਆ ਉਦੋਂ ਦੀ ਇਨਵੈਂਸ਼ਨ ਹੋਈ ਜਦੋਂ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਸੀ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਸੀ ਉਦੋਂ ਮਾਫੀਆ ਸ਼ਬਦ ਦੀ ਉਤਪਤੀ ਹੋਈ ਉਦੋਂ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਸੁਣਿਆ ਕਿ ਮਾਫੀਆ ਵੀ ਕੋਈ ਸ਼ਬਦ ਆ ਔਰ ਉਦੋਂ ਸ਼ਰਾਬ ਦਾ ਮਾਫੀਆ ਪੰਜਾਬ ਵਿੱਚ ਅਕਾਲੀ ਦਲ ਭਾਜਪਾ ਵਾਲਿਆਂ ਨੇ ਪੈਦਾ ਕੀਤਾ ਕਿਉਂਕਿ ਜਿਹੜਾ 400 ਕਰੋੜ ਦਾ ਘਾਟਾ 2016-17 ਚ ਪਿਆ 2016-17 ਦੀ ਪਾਲਿਸੀ ਫੇਲ ਹੋਈ ਉਹ ਸਿਰਫ ਅਰਸਰਫ ਦਰਸਾਉਦਾ ਸੀ ਕਿ ਉਸ ਸਮੇਂ ਸ਼ਰਾਬ ਦਾ ਮਾਫੀਆ ਅਕਾਲੀ ਦਲ ਦੇ ਨੇਤਾਵਾਂ ਦੇ ਸਿਰ ਚੜ ਕੇ ਬੋਲਦਾ ਸੀ ਅਕਾਲੀ ਦਲ ਦੇ ਨੇਤਾ ਉਸ ਸ਼ਰਾਬ ਦੇ ਮਾਫੀਏ ਦੇ ਹਿੱਸੇਦਾਰ ਸੀ ਸ਼ਰਾਬ ਦਾ ਮਾਫੀਆ ਪੰਜਾਬ ਚਲਾ ਰਿਹਾ ਸੀ ਔਰ ਜਦੋਂ ਕਾਂਗਰਸ ਪਾਰਟੀ ਆਈ ਇਹ ਵੀ ਸੱਚਾ ਕਿ ਉਹਨਾਂ ਨੇ ਇੱਕ ਪੈਰਨਲ ਸ਼ਰਾਬ ਦਾ ਮਾਫੀਆ ਪੰਜਾਬ ਚਲਾ ਕੇ ਰੱਖਿਆ ਉਹਨਾਂ ਨੇ ਵੀ ਕਦੇ ਨਵੀਂ ਡਿਸਕਵਰੀ ਜਿਹੜੀ ਆ ਪ੍ਰਾਈਸ ਦੇ ਅੰਦਰ ਨਹੀਂ ਕੱਢੀ ਕਦੇ ਵੱਡਾ ਇਜ਼ਾਫਾ ਜਿਹੜਾ ਨਹੀਂ ਹੋਇਆ ਪਰ ਬਲਕਿ ਉਹਨਾਂ ਦੇ ਰਾਜ ਦੇ ਵਿੱਚ ਤਾਂ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾਗਾ ਕਿਉਂਕਿ ਮੈਂ ਬਤਾਰ ਲੀਡਰ ਆਫ ਆਪੋਜੀਸ਼ਨ ਉਸ ਸਮੇਂ ਉਹਨਾਂ ਪਰਿਵਾਰਾਂ ਨੂੰ ਮਿਲ ਕੇ ਆਇਆ ਸੀਗਾ ਜਿਨ੍ਹਾਂ ਨੂੰ ਉਸ ਸਮੇਂ ਦੇ ਕਾਂਗਰਸ ਸਰਕਾਰ ਦੇ ਨੁਮਾਇੰਦਿਆਂ ਨੇ ਉਸ ਸਮੇਂ ਦੀ ਕਾਂਗਰਸੀਆਂ ਨੇ ਜਿਹੜੇ ਗਰੀਬ ਲੋਕ ਸੀਗੇ ਜਿਹੜੇ ਦਰਦਕ ਲੋਕ ਸੀਗੇ ਉਹਨਾਂ ਨੂੰ ਗੰਦੀ ਤੇ ਮਾੜੀ ਸ਼ਰਾਬ ਪਲਾ ਕੇ 128 ਬੰਦਿਆਂ ਦੀ ਜਾਨ ਲੈ ਲਈ ਸੀ 128 ਮੌਤਾਂ ਸਿੱਧੇ ਰੂਪ ਦੇ ਵਿੱਚ ਕਾਂਗਰਸ ਦੇ ਰਾਜ ਹੋਣਾ ਸੀ ਕਹਿਣ ਦਾ ਭਾਵ ਆ ਉਸ ਸਮੇਂ ਵੀ ਇੱਕ ਪੈਰਲਲ ਜਿਹੜਾ ਮਾਫੀਆ ਪੰਜਾਬ 'ਚ ਸਰਕਾਰ ਦਾ ਰਹੇ ਨੂੰ ਔਰ ਦੂਸਰਾ ਕਾਂਗਰਸ ਪਾਰਟੀ ਦੇ ਨੇਤਾਵਾਂ ਦਾ ਰਹੇ ਨੂੰ ਜਿਹੜਾ ਉਹ ਲਗਾਤਾਰ ਪੰਜਾਬ ਚੱਲ ਰਿਹਾ ਸੀ ਉਸ ਸਮੇਂ ਵੀ ਲਗਭਗ ਮੈਂ ਪੂਰੇ ਸਾਰੇ ਪਰਿਵਾਰਾਂ ਨੂੰ ਮਿਲ ਕੇ ਆ 128 ਪੰਜਾਬ ਦੇ ਅੰਦਰ ਦਲਤ ਪਰਿਵਾਰਾਂ ਦਾ ਦੀ ਜਾਨ ਗਈ ਸੀ ਦਲਤ ਪਰਿਵਾਰਾਂ ਦੇ ਜਿਹੜੇ ਉਹ ਲੋਕ ਮਾਰੇ ਗਏ ਸੀ ਜਿਹੜੇ ਆਪਣੇ ਬੱਚਿਆਂ ਦੀ ਰੋਜੀ ਰੋਟੀ ਕਮਾਉਣ ਦੇ ਲਈ ਦਿਹਾੜੀ ਕਰਦੇ ਸੀ ਗਰੀਬ ਸੀਗੇ ਇਹ ਕਾਂਗਰਸ ਦੇ ਰਾਜ ਚ ਹੋਇਆ ਸੀ ਪਰ ਲੇਕਿਨ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨਮੀਕ ਸੈਸ ਪਾਲਸੀ ਆਈ ਔਰ ਰੇਟ ਨਹੀਂ ਵਧੇ ਬਲਕੇ ਜਿਹੜਾ ਸ਼ਰਾਬ ਦਾ ਮਾਫੀਆ ਸੀ ਉਹਨੂੰ ਜੜ ਤੋਂ ਖਤਮ ਕੀਤਾ ਪੰਜਾਬ ਦੇ ਪੰਜਾਬ ਦੇ ਅੰਦਰ ਜੋ ਸ਼ਰਾਬ ਦਾ ਮਾਫੀਆ ਸ਼ੋਮਣੇ ਕਾਲੇਦਰ ਭਾਜਪਾ ਨੇ ਸ਼ੁਰੂ ਕੀਤਾ ਸੀ ਜਿਹਨੂੰ ਪਾਲ ਪਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ ਸੀ ਉਹਦਾ ਖਾਤਮਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇੱਕ ਦੇਖ ਰੀਤੀ ਵਾਲੀ ਇਮਾਨਦਾਰ ਸਰਕਾਰ ਨੇ ਪੰਜਾਬ ਤੋਂ ਸ਼ਰਾਬ ਦਾ ਮਾਫੀਆ ਖਤਮ ਕੀਤਾ ਤਾਂ ਹੀ ਅੱਜ 88% 88% ਜਿਹੜੀ ਗਰੋਥ ਆ ਉਹ ਅਕਸੈਸ ਚ ਆਈ ਆ ਔਰ ਪੰਜਾਬ ਦਾ ਖਜ਼ਾਨਾ ਜਿਹੜਾ ਕਦੇ ਕਹਿੰਦੇ ਸੀਗੇ ਕਿ ਖਾਲੀ ਆ ਜੀ ਖਾਲੀ ਆ ਉਹ ਅੱਜ ਪੰਜਾਬ 'ਚ ਭਰ ਰਿਹਾ ਹੈਗਾ ਉਹਦੇ ਅੰਦਰ ਤਰੱਕੀ ਹੋ ਰਹੀ ਆ ਸੋ ਮੈਂ ਤੁਹਾਡਾ ਜਿੱਥੇ ਧੰਨਵਾਦ ਕਰਦਾnga ਉੱਥੇ ਇਹੀ ਦੱਸਣਾ ਚਾਹੁੰਦਾnga ਕਿ ਪੰਜਾਬ ਦੇ ਅੰਦਰ ਨਵੀਂ ਸਰਕਾਰ ਬਣਨ ਤੋਂ ਬਾਅਦ ਨਵੀਂ ਪਾਲਸੀ ਆਉਣ ਤੋਂ ਬਾਅਦ 88% ਦੀ ਇੱਕ ਵੱਡੀ ਗ੍ਰੋਥ ਜਿਹੜੀ ਆ ਉਹ ਪੰਜਾਬ 'ਚ ਦਰਜ ਹੋਈ ਆ ਔਰ ਪੰਜਾਬ ਦੇ ਅੰਦਰੋਂ ਜਿਹੜਾ ਸ਼ਰਾਬ ਦਾ ਮਾਫੀਆ ਸੀ ਉਹ ਖਤਮ ਹੋਇਆ ਗਿਆ। ਥੈਂਕ ਯੂ। ਇਸ ਤੋਂ ਅੰਦਰ ਹੀ 400 ਕਰੋੜ ਰੁਪਏ ਦਾ ਟਾਡਾ ਪਿਆ ਦੀ। ਇੰਟਰੋਡਿਊਸਿੰਗ ਫੀਨੋਟਾਪ ਬਾਈ ਫੀਨੋਮ ਨੈਟਵਰਕ